ਉਧਰ ਭਾਰਤੀਆਂ ਲਈ ਖੁਸ਼ਖਬਰੀ ਹੈਗੀ ਹੈ, UK ਨੇ ਫੈਮਿਲੀ ਵੀਜ਼ਾ ਲਈ ਘੱਟੋ-ਘੱਟ ਆਮਦਨ ਨਿਯਮ ਜਿਹੜਾ ਹਟਾਇਆ ਹੈਗਾ ਹੈ। ਇੰਟਰਨੈਸ਼ਨਲ ਡੈਸਕ, ਬ੍ਰਿਟੇਨ ਵਿੱਚ ਰਹਿਣ ਦੇ ਚਾਹਵਾਨ ਭਾਰਤੀਆਂ ਲਈ ਚੰਗੀ ਖਬਰ ਹੈ। ਭਾਰਤ ਦੇ ਨਵੇਂ ਐਲਾਨ ਮੁਤਾਬਕ, ਸਰਕਾਰ ਦੇ ਜਿਹੜੇ ਨਵੇਂ ਐਲਾਨ ਕੀਤੇ ਆ ਮੁਤਾਬਕ ਬ੍ਰਿਟਿਸ਼ ਨਾਗਰਿਕਾਂ ਅਤੇ ਸਥਾਈ ਨਿਵਾਸੀਆਂ ਨੂੰ ਹੁਣ ਆਪਣੇ ਪਰਿਵਾਰਕ ਮੈਂਬਰਾਂ ਨੂੰ ਬ੍ਰਿਟੇਨ ਲਿਆਉਣ ਲਈ ਘੱਟੋ-ਘੱਟ 41.5 ਲੱਖ ਰੁਪਏ ਸਾਲਾਨਾ ਕਮਾਉਣ ਦੀ ਲੋੜ ਨਹੀਂ ਹੋਵੇਗੀ। ਨਵੀਂ ਲੇਬਰ ਪਾਰਟੀ ਦੇ ਸਰਕਾਰ ਦੁਆਰਾ ਘੱਟੋ-ਘੱਟ ਆਮਦਨ ਸੀਮਾ ਦੀ ਯੋਜਨਾਬੱਧ ਜਿਹੜੇ ਵਾਧੇ ਨੂੰ ਮੁਲਤਵੀ ਕਰ ਦਿੱਤਾ ਗਿਆ ਤੇ ਇਹ ਕਦਮ ਜੋ ਬਹੁਤ ਸਾਰੇ ਭਾਰਤੀ ਪਰਿਵਾਰਾਂ ਨੂੰ ਪ੍ਰਭਾਵਿਤ ਕਰਦਾ ਦੁਆਰਾ ਰਿਕਾਰਡ ਇਮੀਗ੍ਰੇਸ਼ਨ ਅੰਕੜਿਆਂ ਨੂੰ ਘਟਾਉਣ ਲਈ ਪੇਸ਼ ਕੀਤਾ ਗਿਆ ਸੀ। UK ਦੇ ਗ੍ਰਹਿ ਸਕੱਤਰ ਜਵੇਨ ਕੂਪਰ ਨੇ ਹਾਊਸ ਆਫ ਕਾਮਨਸ ਵਿੱਚ ਘੋਸ਼ਣਾ ਕੀਤੀ ਕਿ ਜਦੋਂ ਤੱਕ ਮਾਈਗ੍ਰੇਸ਼ਨ ਸਲਾਹਕਾਰ ਕਮੇਟੀ MAC ਪਰਿਵਾਰਾਂ ਤੇ ਉਹਨਾਂ ਦੇ ਵਾਧੇ ਪ੍ਰਭਾਵ ਦੀ ਸਮੀਖਿਆ ਪੂਰੀ ਨਹੀਂ ਕਰ ਲੈਂਦੀ, ਉਦੋਂ ਤੱਕ ਮੌਜੂਦਾ ਜਿਹੜੇ ਪਾਉਂਡ ਹੈਗੇ ਆ ਲਗਭਗ ਉਹ ਸਾਲਾਨਾ ਆਮਦਨੀ ਵਿੱਚ ਕੋਈ ਹੋਰ ਵਾਧਾ ਨਹੀਂ ਕੀਤਾ ਜਾਵੇਗਾ। ਕੂਪਰ ਨੇ ਇੱਕ ਲਿਖਤੀ ਬਿਆਨ ਵਿੱਚ ਕਿਹਾ ਹੈ ਕਿ ਘੱਟ ਤੋਂ ਘੱਟ ਆਮਦਨੀਆਂ ਲੋੜਾਂ ਸਮੇਤ ਪਰਿਵਾਰਕ ਇਮੀਗ੍ਰੇਸ਼ਨ ਨਿਯਮਾਂ ਨੂੰ ਪਰਿਵਾਰਕ ਜੀਵਨ ਦੇ ਸੰਬੰਧ ਵਿੱਚ UK ਦੀ ਆਰਥਿਕ ਭਲਾਈ ਨੂੰ ਯਕੀਨੀ ਬਣਾਉਣ ਲਈ ਸੰਤੁਲਨ ਬਣਾਈ ਦੀ ਲੋੜ ਹੈਗੀ ਹੈ। ਕੂਪਰ ਮੁਤਾਬਕ MAC ਨੂੰ ਅੰਤਰਰਾਸ਼ਟਰੀ ਭਰਤੀ ਤੇ ਮੁੱਖ ਖੇਤਰਾਂ ਦੀ ਨਿਰਭਰਤਾ ਦੀ ਸਮੀਖਿਆ ਕਰਨ ਦਾ ਕੰਮ ਵੀ ਸੌਂਪਿਆ ਗਿਆ ਹੈਗਾ ਕਿ ਖਾਸ ਕਰਕੇ IT ਅਤੇ ਇੰਜੀਨੀਅਰਿੰਗ ਵਿੱਚ ਵੀ, ਜੋ ਭਾਰਤ ਵਰਗੇ ਦੇਸ਼ਾਂ ਤੋਂ ਆਉਂਦੇ ਨੇ। ਇਹ ਜਿਹੜਾ ਐਲਾਨ ਜਿਹੜਾ ਹੈਗਾ UK ਵੱਲੋਂ ਕੀਤਾ ਗਿਆ, ਜਿਹਨੂੰ ਦੇਖ ਕੇ ਹਰ ਕਿਸੇ ਦੇ ਚਿਹਰੇ ਹੈਗੇ ਉਹ ਪੂਰੇ ਖੁਸ਼।